ਹੈਲੋ ਐਵਰੀਵਨ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਵਿਆਕਰਨ ਦੇ ਦੂਸਰੇ ਪਾਰਟ ਪੜਨਾਂਵ ਦੀ। ਕੱਲ੍ਹ ਆਪਾਂ ਨਾਂਵ ਕਰ ਚੁੱਕੇ ਹਾਂ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਚੈਨਲ ਦੀ ਪਲੇਲਿਸਟ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਔਰ ਟੈਲੀਗ੍ਰਾਮ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਜੋ ਹੈ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ। ਪੰਜਾਬ ਦੇ ਅਗਰ ਤੁਸੀਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਚਾਹੇ E T T, ਉਨਾਹਠ ਚੁਰਾਨਵੇਂ, master cadre, Punjab police, Punjab patwari, clerk, P triple S B, P P S C etcetera, ਜਿਨ੍ਹਾਂ ਐਗਜ਼ਾਮਸ ਦੇ ਵਿੱਚ ਕੀ ਹੈ ਪੰਜਾਬੀ ਤੁਹਾਡੇ ਤੋਂ ਪੁੱਛੀ ਜਾਂਦੀ ਹੈ, ਉਹਨਾਂ ਸਾਰੇ ਪੇਪਰਾਂ ਲਈ ਕੀ ਹੈ ਇਹ ਫਾਇਦੇਮੰਦ ਰਹਿਣ ਵਾਲੀ ਹੈ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। ਅਗਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਸੋ ਸਭ ਤੋਂ ਪਹਿਲਾਂ ਜੋ ਹੈ, ਕਿਉਂਕਿ ਅੱਜ ਦਾ ਟੌਪਿਕ ਜੋ ਹੈ ਉਹ ਹੈ ਪੜਨਾਂਵ। ਸੋ ਪੜਨਾਂਵ ਦੇ ਬਾਰੇ ਪੜ੍ਹਾਂਗੇ, ਪੜਨਾਂਵ ਕੀ ਹੁੰਦਾ ਹੈ, ਉਸ ਦੀ ਪਰਿਭਾਸ਼ਾ ਕੀ ਹੈ ਅਤੇ ਪੜਨਾਂਵ ਦੀਆਂ ਜੋ ਕਿਸਮਾਂ ਨੇ ਉਹ ਕੀ ਕੀ ਆ। ਠੀਕ ਹੈ, ਕਿਸਮਾਂ ਜਿਸ ਨੂੰ ਆਪਾਂ ਭੇਦ ਵੀ ਕਹਿ ਦਿੰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੜਨਾਂਵ ਦੀ ਪਰਿਭਾਸ਼ਾ ਦੀ। ਤੁਹਾਡੇ ਤੋਂ ਡਾਇਰੈਕਟ ਪੁੱਛ ਲਿਆ ਜਾ ਸਕਦਾ ਹੈ ਕਿ ਪੜਨਾਂਵ ਕੀ ਹੁੰਦਾ ਹੈ, ਜਾਂ ਉਸ ਦੀ ਡੈਫੀਨੇਸ਼ਨ ਦੇ ਕੇ ਪੁੱਛਿਆ ਜਾ ਸਕਦਾ ਹੈ ਕਿ ਇਹ ਕਿਸ ਚੀਜ਼ ਦੀ ਡੈਫੀਨੇ ਡੈਫੀਨੇਸ਼ਨ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੜਨਾਂਵ ਹੁੰਦਾ ਕੀ ਹੈ। ਪੜਨਾਂਵ ਜੋ ਨਾਂਵ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦ ਨੇ ਉਹਨਾਂ ਨੂੰ ਕੀ ਕਹਿੰਦੇ ਆ? ਪੜਨਾਂਵ ਕਹਿੰਦੇ ਆ। ਅਜਿਹੇ ਸ਼ਬਦ ਜੋ ਨਾਂਵ ਦੀ ਥਾਂ ਤੇ ਕੀ ਹੈ ਵਰਤੇ ਜਾਂਦੇ ਆ। ਅਜਿਹੇ ਸ਼ਬਦਾਂ ਦੀ ਵਰਤੋਂ ਨਾਲ ਕੀ ਹੈ ਅਰਥ ਵਿੱਚ ਕੋਈ ਫਰਕ ਨਹੀਂ ਪੈਂਦਾ, ਕੋਈ ਅੰਤਰ ਨਹੀਂ ਆਉਂਦਾ। ਜਿਵੇਂ ਅਸੀਂ, ਤੁਸੀਂ, ਉਹ, ਉਸ, ਤੁਹਾਡਾ ਆਦਿ ਸ਼ਬਦ ਕੀ ਆ ਪੜਨਾਂਵ ਦੇ ਐਗਜ਼ਾਮਪਲ ਨੇ। ਠੀਕ ਹੈ, ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਪੜਨਾਂਵ ਦੇ ਕੁਝ ਐਗਜ਼ਾਮਪਲ ਦਿੱਤੇ ਹੋਣਗੇ ਔਰ ਇਹਨਾਂ ਵਿੱਚੋਂ ਕਿਹਾ ਜਾਏਗਾ ਕਿ ਇਹਨਾਂ ਵਿੱਚੋਂ ਦੱਸੋ ਕਿਹੜਾ ਪੜਨਾਂਵ ਨਹੀਂ ਹੈ ਜਾਂ ਕਿਹੜਾ ਪੜਨਾਂਵ ਹੈ। ਠੀਕ ਹੈ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਅੱਗੇ ਪੜਨਾਂਵ ਦੀਆਂ ਕਿਸਮਾਂ ਪੁੱਛੀਆਂ ਜਾ ਸਕਦੀਆਂ। ਪੜਨਾਂਵ ਦੀਆਂ ਛੇ ਕਿਸਮਾਂ ਹੁੰਦੀਆਂ ਨੇ। ਕਿੰਨੀਆਂ ਕਿਸਮਾਂ ਹੁੰਦੀਆਂ ਪੜਨਾਂਵ ਦੀਆਂ? ਛੇ। ਠੀਕ ਹੈ, ਪਹਿਲੀ ਕਿਹੜੀ ਹੈ? ਪੁਰਖਵਾਚਕ ਪੜਨਾਂਵ, ਦੂਸਰੀ ਹੈ ਨਿਜਵਾਚਕ ਪੜਨਾਂਵ, ਤੀਸਰੀ ਹੈ ਸੰਬੰਧਵਾਚਕ ਪੜਨਾਂਵ, ਚੌਥੀ ਪ੍ਰਸ਼ਨਵਾਚਕ ਪੜਨਾਂਵ ਔਰ ਪੰਜਵੀਂ ਨਿਸ਼ਚੈਵਾਚਕ ਪੜਨਾਂਵ, ਛੇਵੀਂ ਜੋ ਹੈ ਅਨਿਸ਼ਚੈਵਾਚਕ ਪੜਨਾਂਵ। ਠੀਕ ਹੈ, ਇਹਨਾਂ ਕਿਸਮਾਂ ਦੇ ਨਾਮ ਤੁਸੀਂ ਰੱਖਣੇ ਆ। ਪੜਨਾਂਵ ਦੀਆਂ ਛੇ ਕਿਸਮਾਂ ਨੇ: ਪੁਰਖਵਾਚਕ, ਨਿਜਵਾਚਕ, ਸੰਬੰਧਵਾਚਕ, ਪ੍ਰਸ਼ਨਵਾਚਕ, ਨਿਸ਼ਚੈਵਾਚਕ ਔਰ ਅਨਿਸ਼ਚੈਵਾਚਕ। ਠੀਕ ਹੈ, ਅੱਗੇ ਵਨ ਬਾਈ ਵਨ ਆਪਾਂ ਇਹਨਾਂ ਨੂੰ ਦੇ ਬਾਰੇ ਕੀ ਆ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਪਹਿਲੀ ਟਾਈਪ, ਪੁਰਖਵਾਚਕ ਪੜਨਾਂਵ। ਸੋ ਪੁਰਖਵਾਚਕ ਪੜਨਾਂਵ ਕੀ ਹੁੰਦਾ ਹੈ? ਜਿਹੜੇ ਪੜਨਾਂਵ ਜੋ ਹੈ ਕੇਵਲ ਪੁਰਖਾਂ ਅਤੇ ਵਿਅਕਤੀਆਂ ਦੀ ਥਾਂ ਤੇ ਹੀ ਵਰਤੇ ਜਾਂਦੇ ਆ, ਠੀਕ ਹੈ, ਉਹਨਾਂ ਨੂੰ ਕੀ ਕਹਿੰਦੇ ਆ? ਪੁਰਖਵਾਚਕ ਪੜਨਾਂਵ। ਜਿਵੇਂ ਅਸੀਂ, ਮੈਂ, ਤੁਸੀਂ, ਉਹਨਾਂ, ਤੁਹਾਡਾ, ਇਹ ਕੀ ਆ? ਸਾਰੇ ਪੁਰਖਵਾਚਕ ਪੜਨਾਂਵ ਨੇ। ਠੀਕ ਹੈ, ਇਹ ਸਾਰੇ ਕੀ ਆ? ਪੁਰਖਵਾਚਕ ਪੜਨਾਂਵ ਨੇ। ਅੱਗੇ ਇਸ ਦੀਆਂ ਐਗਜ਼ਾਮਪਲਾਂ ਆਪਾਂ ਬਾਏ ਵਾਕ ਕਰ ਲੈਂਦੇ ਹਾਂ, ਔਰ ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਹੈ ਵਾਕ ਦੇ ਥਰੂ ਵੀ। ਜਿਵੇਂ ਵਾਕ ਹੈ, ਅਸੀਂ ਸ਼ਤਰੰਜ ਖੇਡ ਕੇ ਮਨ ਪਰਚਾਉਂਦੇ ਹਾਂ। ਇਸ ਵਾਕ ਦੇ ਵਿੱਚ ਪੁਰਖਵਾਚਕ ਪੜਨਾਂਵ ਕਿਹੜਾ ਹੈ? ਇਸ ਦੇ ਵਿੱਚ ਕਿਹੜਾ ਹੈ? ਅਸੀਂ। ਠੀਕ ਹੈ। ਤੁਸੀਂ ਸ਼ਹਿਰ ਕਦੋਂ ਜਾਣਾ ਹੈ? ਇਸ ਵਾਕ ਵਿੱਚ ਕੀ ਹੈ? ਤੁਸੀਂ ਜੋ ਹੈ ਪੁਰਖਵਾਚਕ ਪੜਨਾਂਵ ਹੈ। ਅੱਗੇ ਪੁਰਖਵਾਚਕ ਪੜਨਾਂਵ ਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ। ਪੁਰਖਵਾਚਕ ਪੜਨਾਂਵ ਨੂੰ ਅੱਗੇ ਤਿੰਨ ਟਾਈਪਸ ਦੇ ਵਿੱਚ ਵੰਡਿਆ ਹੁੰਦਾ। ਪਹਿਲੀ ਹੈ ਉੱਤਮ ਪੁਰਖ, ਜਿਹਨੂੰ ਆਪਾਂ ਇੰਗਲਿਸ਼ ਵਿੱਚ ਫਰਸਟ ਪਰਸਨ ਵੀ ਕਹਿੰਦੇ ਹਾਂ। ਉੱਤਮ ਪਰ ਪੁਰਖ ਜੋ ਹੈ ਉਹ ਹੁੰਦਾ ਜੋ ਉਸ ਸਮੇਂ ਗੱਲ ਕਰ ਰਿਹਾ ਹੁੰਦਾ, ਜਿਵੇਂ ਮੈਂ, ਅਸੀਂ, ਮੈਨੂੰ, ਸਾਨੂੰ, ਸਾਡੇ, ਮੈਥੋਂ। ਜੋ ਬੰਦਾ ਖੁਦ ਗੱਲ ਕਰ ਰਿਹਾ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਉੱਤਮ ਪੁਰਖ ਜਾਂ ਫਸਟ ਪਰਸਨ। ਠੀਕ ਹੈ। ਇਸ ਦੀ ਐਗਜ਼ਾਮਪਲ ਹੈ, ਮੈਂ ਜਿੱਤ ਗਿਆ। ਮੈਂ ਕੀ ਹੈ ਇਸ ਇਸ ਵਾਕ ਦੇ ਵਿੱਚ? ਪੁਰ ਉੱਤਮ ਪੁਰਖ ਹੈ। ਮੇਰਾ ਭਰਾ ਡਾਕਟਰ ਹੈ। ਇਸ ਵਾਕ ਵਿੱਚ ਮੇਰਾ ਕੀ ਹੈ? ਉੱਤਮ ਪੁਰਖ ਹੈ। ਠੀਕ ਹੈ। ਅੱਗੇ ਦੂਸਰੀ ਟਾਈਪ ਹੈ ਮੱਧਮ ਪੁਰਖ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ ਕੀ ਕਹਿੰਦੇ ਆ? Second person. Second person ਉਹ ਹੁੰਦਾ ਜਿਸ ਨਾਲ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ, ਉਸ ਨੂੰ ਆਪਾਂ ਕੀ ਕਹਿੰਦੇ ਆ? ਮੱਧਮ ਪੁਰਖ। ਠੀਕ ਹੈ। ਜਿਵੇਂ ਤੂੰ, ਤੁਸੀਂ, ਤੁਹਾਨੂੰ, ਤੇਰਾ, ਤੁਹਾਡਾ, ਤੇਥੋਂ ਕੀ ਹੈ, ਇਹ ਮੱਧਮ ਪੁਰਖ ਦੀਆਂ ਕੀ ਨੇ? ਐਗਜ਼ਾਮਪਲ ਨੇ। ਆਪਾਂ ਇਸ ਨੂੰ ਵਾਕ ਦੇ ਥਰੂ ਵੀ ਸਮਝ ਲੈਂਦੇ ਹਾਂ। ਤੁਸੀਂ ਕਿੱਥੇ ਜਾ ਰਹੇ ਹੋ? ਇਸ ਵਾਕ ਦੇ ਵਿੱਚ ਤੁਸੀਂ ਕੀ ਹੈ? ਮੱਧਮ ਪੁਰਖ। ਤੁਹਾਨੂੰ ਇੱਥੇ ਆਉਣਾ ਪਵੇਗਾ। ਠੀਕ ਹੈ, ਤੁਹਾਨੂੰ ਕੀ ਹੈ? ਮੱਧਮ ਪੁਰਖ। ਅੱਗੇ ਤੀਸਰੀ ਟਾਈਪ ਹੈ ਅਨਿਆ ਪੁਰਖ। ਅਨਿਆ ਜੋ ਹੈ ਆਪਾਂ ਹਿੰਦੀ ਦੇ ਵਿੱਚ ਲਿਖਦੇ ਹਾਂ ਅਨਿਆ ਪੁਰਖ। ਠੀਕ ਹੈ, ਇਹ ਅਨਿਆ ਉੱਥੋਂ ਲਿਆ ਗਿਆ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ ਕੀ ਕਹਿੰਦੇ ਹਾਂ? Third person. Third person ਉਹ ਹੁੰਦਾ ਜਿਸ ਬਾਰੇ ਆਪਾਂ ਵਾਕ ਦੇ ਵਿੱਚ ਗੱਲ ਕਰ ਰਹੇ ਹਾਂ, ਠੀਕ ਹੈ, ਉਸ ਨੂੰ ਕੀ ਕਹਿੰਦੇ ਹਾਂ? ਅਨਿਆ ਪੁਰਖ। ਜਿਵੇਂ ਉਹ, ਇਹ, ਉਸ, ਇੰਨਾ, ਉਨਾ ਆਦਿ ਕੀ ਹੈ ਇਸ ਦੀਆਂ ਐਗਜ਼ਾਮਪਲ ਨੇ। ਬਾਏ ਵਾਕ ਵੀ ਆਪਾਂ ਇਸ ਨੂੰ ਸਮਝ ਲੈਂਦੇ ਹਾਂ। ਜਿਵੇਂ ਇਹ ਵਕੀਲ ਹੈ, ਇਹ ਕੀ ਹੈ ਇਸ ਵਾਕ ਵਿੱਚ? ਅਨਿਆ ਪੁਰਖ, ਥਰਡ ਪਰਸਨ। ਉਹ ਮੇਰੇ ਚਾਚਾ ਜੀ ਹਨ, ਮਤਲਬ ਕਿ ਜਿਨ੍ਹਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ ਉਸ ਵਿੱਚ ਉਹ ਕੀ ਹੈ? ਥਰਡ ਪਰਸਨ ਹੈ। ਠੀਕ ਹੈ, ਪੁਰਖਵਾਚਕ ਪੜਨਾਂਵ ਖਤਮ ਹੁੰਦਾ ਹੈ। ਪੜਨਾਂਵ ਦੀ ਦੂਸਰੀ ਟਾਈਪ ਹੈ ਨਿਜਵਾਚਕ ਪੜਨਾਂਵ। ਨਿਜਵਾਚਕ ਪੜਨਾਂਵ ਕਿਹੜੇ ਹੁੰਦੇ ਨੇ? ਜਿਹੜੇ ਪੜਨਾਂਵ ਵਾਕ ਵਿੱਚ ਕਰਤਾ ਦੀ ਥਾਂ ਤੇ ਵਰਤੇ ਜਾਂਦੇ ਆ। ਕਰਤਾ ਮੀਨਸ ਜੋ ਉਸ ਵਾਕ ਦੇ ਵਿੱਚ ਕੰਮ ਕਰ ਰਿਹਾ, ਠੀਕ ਹੈ, ਕਰਤਾ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਨੂੰ ਵੀ ਦੱਸ ਸਕਦੇ ਆ ਇਹ, ਉਸ ਨੂੰ ਕੀ ਕਹਿੰਦੇ ਆ? ਨਿਜਵਾਚਕ ਪੜਨਾਂਵ। ਸੋ ਨਿਜਵਾਚਕ ਪੜਨਾਂਵ ਕਿਹੜੇ ਹੁੰਦੇ ਨੇ? ਜਿਹੜੇ ਕਰਤਾ ਦੀ ਥਾਂ ਤੇ ਵਰਤੇ ਜਾਂਦੇ ਆ ਜਾਂ ਫਿਰ ਕਰਤਾ ਦੀ ਕੀ ਆ ਵਿਸ਼ੇਸ਼ਤਾ ਦੱਸਦੇ ਆ। ਜਿਵੇਂ ਮੈਂ, ਆਪ, ਆਪਸ, ਇਹ ਕੀ ਹੈ ਇਸ ਦੀਆਂ ਐਗਜ਼ਾਮਪਲ ਨੇ। ਬਾਏ ਵਾਕ ਵੀ ਆਪਾਂ ਇਸ ਨੂੰ ਦੇਖ ਲੈਂਦੇ ਆ। ਜਿਵੇਂ ਪਹਿਲੀ ਐਗਜ਼ਾਮਪਲ ਹੈ, ਆਪ ਨੂੰ ਤਾਸ਼ ਖੇਡਣ ਦਾ ਸ਼ੌਂਕ ਨਹੀਂ। ਇਸ ਵਾਕ ਵਿੱਚ ਆਪ ਕੀ ਹੈ? ਨਿਜਵਾਚਕ ਪੜਨਾਂਵ ਹੈ। ਮੁੰਡੇ ਆਪਸ ਵਿੱਚ ਲੜ ਰਹੇ ਸਨ। ਇਸ ਵਾਕ ਵਿੱਚ ਆਪਸ ਕੀ ਹੈ? ਨਿਜਵਾਚਕ ਪੜਨਾਂਵ ਹੈ। ਠੀਕ ਹੈ। ਸੋ ਤੁਹਾਨੂੰ ਇਹ ਚੀਜ਼ਾਂ ਵਾਕ ਦੇ ਵਿੱਚ ਪੁੱਛੀਆਂ ਜਾ ਸਕਦੀਆਂ ਨੇ ਕਿ ਇਸ ਵਾਕ ਦੇ ਵਿੱਚ ਕਿਹੜਾ ਪੜਨਾਂਵ ਹੈ, ਨਿਜਵਾਚਕ ਹੈ, ਪੁਰਖਵਾਚਕ ਹੈ, ਪ੍ਰਸ਼ਨਵਾਚਕ ਹੈ, ਨਿਸ਼ਚੈਵਾਚਕ ਹੈ, ਅਨਿਸ਼ਚੈਵਾਚਕ ਹੈ, ਕੁਝ ਵੀ ਪੁੱਛਿਆ ਜਾ ਸਕਦਾ। ਠੀਕ ਹੈ, ਇਸ ਚੀਜ਼ ਦੇ ਉੱਪਰ ਖਾਸ ਧਿਆਨ ਦਿੱਤਾ ਜਾਣਾ ਚਾਹੀਦਾ ਤੁਹਾਡੇ ਵੱਲੋਂ।
ਤੀਸਰੀ ਟਾਈਪ ਹੈ ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਪੜਨਾਂਵ ਕਿਹੜੇ ਹੁੰਦੇ ਨੇ? ਜਿਹੜੇ ਸ਼ਬਦ ਪੜਨਾਂਵ ਹੁੰਦਿਆਂ ਯੋਜਕਾਂ ਦੀ ਤਰ੍ਹਾਂ ਕੀ ਹੈ, ਕੰਮ ਕਰਦੇ ਆ ਵਾਕਾਂ ਨੂੰ ਜੋੜਨ ਦਾ। ਠੀਕ ਹੈ, ਯੋਜਕ ਵੀ ਕੀ ਕਰਦੇ ਆ? ਵਾਕਾਂ ਨੂੰ ਜੋੜਦੇ ਆ। ਠੀਕ ਉਸੇ ਤਰ੍ਹਾਂ ਸੰਬੰਧਵਾਚਕ, ਨਾਮ ਤੋਂ ਹੀ ਸਪਸ਼ਟ ਹੈ, ਜਿਹੜੀ ਚੀਜ਼ ਵਾਕ ਦੇ ਵਿੱਚ ਆ, ਠੀਕ ਹੈ, ਸ਼ਬਦਾਂ ਵਿੱਚ ਕੀ ਹੈ, ਸੰਬੰਧ ਬਣਾਉਂਦੀ ਹੈ। ਸੋ ਇਸ ਲਈ ਇਸ ਪੜਨਾਂਵ ਨੂੰ ਕੀ ਕਿਹਾ ਜਾਂਦਾ ਹੈ? ਜਿਹੜੇ ਸ਼ਬਦ ਪੜਨਾਂਵ ਹੁੰਦਿਆਂ ਹੀ ਯੋਜਕ ਦੇ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਕਰਦੇ ਆ, ਉਸ ਨੂੰ ਕੀ ਕਹਿੰਦੇ ਆ? ਸੰਬੰਧਵਾਚਕ ਪੜਨਾਂਵ। ਐਗਜ਼ਾਮਪਲ ਕੀ ਹੈ? ਜਿਹੜਾ, ਜਿਹੜੇ, ਜਿਸ, ਜੋ, ਉਹ, ਉਹੀ। ਇਹ ਕੀ ਹੈ? ਸੰਬੰਧਵਾਚਕ ਪੜਨਾਂਵ ਦੇ ਐਗਜ਼ਾਮਪਲ ਨੇ। ਆਪਾਂ ਇਸ ਨੂੰ ਉਦਾਹਰਨਾਂ ਸਹਿਤ ਦੇਖ ਲੈਂਦੇ ਹਾਂ। ਪਹਿਲੀ ਉਦਾਹਰਨ ਹੈ, ਜਿਹੜੇ ਮਿਹਨਤ ਕਰਨਗੇ ਉਹ ਜ਼ਿੰਦਗੀ ਵਿੱਚ ਸਫਲ ਹੋ ਜਾਣਗੇ। ਇਸ ਵਾਕ ਵਿੱਚ ਜਿਹੜੇ ਕੀ ਹੈ? ਸੰਬੰਧਵਾਚਕ ਪੜਨਾਂਵ ਹੈ ਔਰ ਉਹ ਵੀ ਕੀ ਹੈ? ਸੰਬੰਧਵਾਚਕ ਪੜਨਾਂਵ ਹੈ। ਠੀਕ ਹੈ, ਦੂਸਰਾ ਹੈ, ਕਿਉਂਕਿ ਇੱਥੇ ਕੀ ਹੈ, ਉਹ ਕੀ ਹੈ, ਜੋੜਨ ਦਾ ਕੰਮ ਕਰ ਰਿਹਾ, ਲੇਕਿਨ ਇਹ ਪਿੱਛੇ ਆਪਾਂ ਪੁਰਖਵਾਚਕ ਪੜਨਾਂਵ ਦੇ ਵਿੱਚ ਪੜ੍ਹਿਆ, ਤੀਸਰੇ ਪਰਸਨ ਲਈ ਵੀ ਵਰਤਿਆ ਜਾ ਜਾਂਦਾ। ਸੋ ਇਹ ਤੁਸੀਂ ਖੁਦ ਦੇਖਣਾ ਕਿ ਉਹ ਵਾਕ ਦੇ ਵਿੱਚ ਕਿਸ ਟਾਈਪ ਨੂੰ ਲੈ ਕੇ ਗੱਲ ਕਰ ਰਿਹਾ। ਦੂਸਰਾ ਵਾਕ ਹੈ, ਜੋ ਕੰਜੂਸ ਹੁੰਦੇ ਹਨ ਉਹੀ ਅਮੀਰ ਹੁੰਦੇ ਹਨ। ਇਸ ਵਾਕ ਵਿੱਚ ਜੋ ਕੀ ਹੈ? ਇੱਕ ਸੰਬੰਧਵਾਚਕ ਪੜਨਾਂਵ ਹੈ, ਕਿਉਂਕਿ ਜੋ ਕੀ ਹੈ, ਇਸ ਵਾਕ ਨੂੰ ਉਹੀ ਨਾਲ ਜੋੜ ਰਿਹਾ। ਠੀਕ ਹੈ, ਅੱਗੇ ਚੌਥੀ ਟਾਈਪ ਹੈ ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ ਕੀ ਹੈ? ਨਾਮ ਤੋਂ ਸਪਸ਼ਟ ਹੈ ਕਿ ਜਿਸ ਵਾਕ ਦੇ ਵਿੱਚ ਆਪਾਂ ਪ੍ਰਸ਼ਨ ਪੁੱਛਦੇ ਹਾਂ। ਠੀਕ ਹੈ, ਜਿਹੜੇ ਸ਼ਬਦ ਪੜਨਾਂਵ ਵੀ ਹੋਣ ਤੇ ਉਹਨਾਂ ਰਾਹੀਂ ਕੀ ਹੈ, ਕੁਝ ਪੁੱਛਿਆ ਵੀ ਜਾਵੇ, ਤਾਂ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਪ੍ਰਸ਼ਨਵਾਚਕ ਪੜਨਾਂਵ। ਜਿਵੇਂ ਕਿਸ ਨੇ, ਕੌਣ, ਕੀ, ਕਿਹੜਾ। ਕਿਸ ਨੇ ਗੇਂਦ ਮਾਰੀ, ਕੌਣ ਕੀ ਕਰ ਰਿਹਾ ਹੈ, ਕਿਹੜਾ ਆਦਮੀ ਆਇਆ ਹੈ। ਇਸ ਤਰ੍ਹਾਂ ਦੀ ਐਗਜ਼ਾਮਪਲ ਜੋ ਹੈ ਉਹ ਪ੍ਰਸ਼ਨਵਾਚਕ ਪੜਨਾਂਵ ਲਈ ਹੁੰਦੀਆਂ। ਐਗਜ਼ਾਮਪਲਾਂ ਵੀ ਨੇ। ਦੁੱਧ ਕਿਸ ਨੇ ਪੀਤਾ? ਵਾਕ ਵਿੱਚ ਕਿਸ ਨੇ ਕੀ ਹੈ? ਪ੍ਰਸ਼ਨਵਾਚਕ ਪੜਨਾਂਵ ਹੈ। ਕੌਣ ਸਵੇਰੇ ਪਹਿਲਾਂ ਆਵੇਗਾ? ਕੌਣ ਕੀ ਹੈ? ਪ੍ਰਸ਼ਨਵਾਚਕ ਪੜਨਾਂਵ ਹੈ। ਅੱਗੇ ਪੰਜਵੀਂ ਟਾਈਪ ਹੈ ਨਿਸ਼ਚੈਵਾਚਕ ਪੜਨਾਂਵ। ਨਿਸ਼ਚੈਵਾਚਕ ਨਾਮ ਤੋਂ ਹੀ ਸਪਸ਼ਟ ਹੈ, ਜਿਸ ਚੀਜ਼ ਦਾ ਨਿਸ਼ਚਾ ਕੀਤਾ ਹੋਵੇ ਜਾਂ ਜਿਹੜੀ ਚੀਜ਼ ਨਿਸ਼ਚਿਤ ਥਾਂ ਤੇ ਆਪਾਂ ਨੂੰ ਪਤਾ ਲੱਗੇ ਕਿ ਉਹ ਪਈ ਹੈ। ਠੀਕ ਹੈ, ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਵਸਤੂ ਵੱਲ ਇਸ਼ਾਰਾ ਕਰਦਿਆਂ ਉਸ ਦੇ ਨਾਂ ਦੀ ਥਾਂ ਵਰਤੇ ਜਾਂਦੇ ਨੇ, ਉਸ ਨੂੰ ਕੀ ਕਹਿੰਦੇ ਆ? ਨਿਸ਼ਚੈਵਾਚਕ ਪੜਨਾਂਵ। ਠੀਕ ਹੈ, ਜਿਹੜੇ ਵਾਕ ਤੋਂ ਆਪਾਂ ਨੂੰ ਪਤਾ ਲੱਗੇ ਕਿ ਕੋਈ ਵਸਤੂ ਜੋ ਹੈ ਉਹ ਦੂਰ ਹੈ ਜਾਂ ਨੇੜੇ ਹੈ, ਠੀਕ ਹੈ, ਉਹਦੀ ਜਗ੍ਹਾ ਤੇ ਵਰਤੇ ਜਾਂਦੇ ਆ, ਉਸ ਨੂੰ ਆਪਾਂ ਕੀ ਕਹਿੰਦੇ ਆ? ਨਿਸ਼ਚੈਵਾਚਕ ਪੜਨਾਂਵ। ਜਿਵੇਂ ਉਹ, ਇਹ, ਆ, ਇੰਨਾ, ਉਨਾ। ਇਹ ਕੀ ਹੈ? ਇਸ ਦੀਆਂ ਐਗਜ਼ਾਮਪਲ ਨੇ। ਉਦਾਹਰਨਾਂ ਦੇਖ ਲੈਂਦੇ ਆ। ਇਹ ਮੇਰਾ ਘਰ ਹੈ। ਇਸ ਵਾਕ ਦੇ ਵਿੱਚ ਨਿਸ਼ਚੈਵਾਚਕ ਸਪਸ਼ਟ ਹੋ ਰਿਹਾ ਹੈ ਕਿ ਘਰ ਜੋ ਹੈ ਉਹ ਇੱਥੇ ਹੈ। ਠੀਕ ਹੈ, ਸੋ ਉਹ ਦੀਪਕ ਦਾ ਘਰ ਹੈ, ਮਤਲਬ ਕਿ ਦੀਪਕ ਦਾ ਘਰ ਜੋ ਹੈ ਉਹ ਦੂਰ ਹੈ, ਠੀਕ ਹੈ, ਉਸ ਚੀਜ਼ ਨੂੰ ਸ਼ੋ ਕਰ ਰਿਹਾ। ਅੱਗੇ ਨਿਸ਼ਚੈਵਾਚਕ ਪੜਨਾਂਵ ਜੋ ਹੈ, ਇਸ ਨੂੰ ਦੋ ਟਾਈਪਸ ਦੇ ਵਿੱਚ ਵੰਡਿਆ ਗਿਆ ਹੈ, ਨਿਕਟਵਰਤੀ ਨਿਸ਼ਚੈਵਾਚਕ ਔਰ ਦੂਰਵਰਤੀ ਨਿਸ਼ਚੈਵਾਚਕ ਪੜਨਾਂਵ, ਠੀਕ ਹੈ। ਇਸ ਨੂੰ ਆਪਾਂ ਦੋ ਟਾਈਪ ਦੇ ਵਿੱਚ ਵੰਡਿਆ। ਸੋ ਪਹਿਲੀ ਟਾਈਪ ਜੋ ਹੈ ਨਿਸ਼ਚੈਵਾਚਕ ਦੇ ਵਿੱਚ, ਨਿਕਟਵਰਤੀ ਨਿਸ਼ਚੈਵਾਚਕ ਪੜਨਾਂਵ। ਇਹ ਕਿਸ ਲਈ ਹੁੰਦਾ ਹੈ ਕਿ ਨੇੜੇ ਦੀਆਂ ਵਸਤੂਆਂ ਵੱਲ ਕੀ ਹੈ ਇਸ਼ਾਰਾ ਕਰਨ ਵਾਲੇ ਪੜਨਾਂਵ ਨੂੰ ਨਿਕਟਵਰਤੀ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਆ। ਨਿਕਟ ਨਾਮ ਤੋਂ ਹੀ ਸਪਸ਼ਟ ਹੈ ਕਿ ਜੋ ਚੀਜ਼ਾਂ ਨੇੜੇ ਪਈਆਂ ਉਸ ਦੇ ਵੱਲ ਜੇਕਰ ਇਸ਼ਾਰਾ ਕਰ ਰਹੇ ਹਾਂ ਤਾਂ ਉਸ ਵੇਲੇ ਨਿਸ਼ਚੈਵਾਚਕ ਜੋ ਹੈ ਨਿਕਟਵਰਤੀ ਪੜਨਾਂਵ ਵਰਤਿਆ ਗਿਆ। ਜਿਵੇਂ ਇਹ, ਆ, ਇਸ ਆਦਿ ਕੀ ਹੈ ਨਿਕਟਵਰਤੀ ਨਿਸ਼ਚੈਵਾਚਕ ਪੜਨਾਂਵ ਦੇ ਐਗਜ਼ਾਮਪਲ ਨੇ। ਦੂਸਰੀ ਹੈ ਦੂਰਵਰਤੀ ਨਿਸ਼ਚੈਵਾਚਕ ਪੜਨਾਂਵ। ਦੂਰਵਰਤੀ ਤੋਂ ਸਪਸ਼ਟ ਹੀ ਹੈ ਕਿ ਜਿਹੜੀਆਂ ਚੀਜ਼ਾਂ ਜਾਂ ਵਸਤੂਆਂ ਦੂਰ ਹੋਣ ਔਰ ਉਹਨਾਂ ਵੱਲ ਇਸ਼ਾਰਾ ਕੀਤਾ ਗਿਆ ਹੋਵੇ, ਉਸ ਨੂੰ ਆਪਾਂ ਕੀ ਕਹਿੰਦੇ ਆ? ਦੂਰਵਰਤੀ ਨਿਸ਼ਚੈਵਾਚਕ ਪੜਨਾਂਵ। ਜਿਵੇਂ ਉਹਨਾਂ, ਉਹ, ਉਸ ਆਦਿ ਕੀ ਹੈ ਦੂਰਵਰਤੀ ਨਿਸ਼ਚੈਵਾਚਕ ਪੜਨਾਂਵ ਦੇ ਉਦਾਹਰਣ ਨੇ, ਠੀਕ ਹੈ। ਸਭ ਤੋਂ ਲਾਸਟ ਟਾਈਪ ਹੈ ਛੇਵੀਂ ਟਾਈਪ, ਅਨਿਸ਼ਚੈਵਾਚਕ ਪੜਨਾਂਵ। ਅਨਿਸ਼ਚੈ ਨਾਮ ਤੋਂ ਹੀ ਸਪਸ਼ਟ ਹੈ, ਜਿਹੜੀ ਚੀਜ਼ ਦੇ ਬਾਰੇ ਆਪਾਂ ਨਿਸ਼ਚਿਤ ਕਹਿ ਨਹੀਂ ਸਕਦੇ, ਠੀਕ ਹੈ। ਸੋ ਫਿਰ ਵੀ ਪੜ੍ਹ ਲੈਂਦੇ ਹਾਂ। ਜਿਹੜੇ ਪੜਨਾਂਵ ਕਿਸੇ ਵਸਤੂ ਦੀ ਪੂਰੀ ਗਿਣਤੀ ਜਾਂ ਮਾਪ ਦੱਸਣ ਦੀ ਥਾਂ ਤੇ ਕੀ ਹੈ ਅੰਦਾਜ਼ਾ ਲਗਾ ਕੇ ਹੀ ਦੱਸਣ, ਉਸ ਨੂੰ ਕੀ ਹੈ ਅਨਿਸ਼ਚੈਵਾਚਕ ਪੜਨਾਂਵ ਕਹਿੰਦੇ ਆ। ਸੋ ਅਨਿਸ਼ਚੈਵਾਚਕ ਨਾਮ ਤੋਂ ਸਪਸ਼ਟ ਹੈ ਕਿ ਜਿਹੜੀ ਚੀਜ਼ ਬਾਰੇ ਆਪਾਂ ਉਸ ਦੀ ਪੂਰੀ ਗਿਣਤੀ ਮਾਪ ਤੋਲ ਨਹੀਂ ਦੱਸ ਸਕਦੇ, ਕੇਵਲ ਕੀ ਹੈ ਆਪਾਂ ਅੰਦਾਜ਼ਾ ਹੀ ਲਗਾ ਸਕਦੇ ਹਾਂ, ਉਸ ਨੂੰ ਆਪਾਂ ਕੀ ਕਹਿੰਦੇ ਆ? ਅਨਿਸ਼ਚੈਵਾਚਕ ਪੜਨਾਂਵ। ਜਿਵੇਂ ਸਭ, ਥੋੜ੍ਹੇ, ਕੁਝ, ਬਹੁਤ, ਸਾਰੇ, ਕੋਈ, ਅਨੇਕ ਕੀ ਹੈ ਅਨਿਸ਼ਚੈਵਾਚਕ ਪੜਨਾਂਵ ਦੇ ਐਗਜ਼ਾਮਪਲ ਨੇ। ਆਧਾਰ ਉਦਾਹਰਨ ਦੇਖ ਲੈਂਦੇ ਹਾਂ। ਪਹਿਲੀ ਉਦਾਹਰਨ ਹੈ, ਕੁਝ ਬੱਚੇ ਪੜ੍ਹ ਰਹੇ ਹਨ। ਇਸ ਵਾਕ ਤੋਂ ਆਪਾਂ ਨੂੰ ਕੁਝ ਕੀ ਹੈ ਇੱਕ ਅਨਿਸ਼ਚੈਵਾਚਕ ਸ਼ਬਦ ਪੜਨਾਂਵ ਦੀ ਉਦਾਹਰਨ ਹੈ, ਠੀਕ ਹੈ। ਦੂਸਰੀ ਹੈ, ਸਾਰੇ ਮੇਲੇ ਵਿੱਚ ਘੁੰਮ ਰਹੇ ਸਨ। ਇਸ ਵਾਕ ਵਿੱਚ ਸਾਰੇ ਕੀ ਹੈ ਅਨਿਸ਼ਚੈਵਾਚਕ ਪੜਨਾਂਵ ਹੈ, ਠੀਕ ਹੈ। ਸੋ ਹੋਪ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਅਗਰ ਤੁਸੀਂ ਟੈਲੀਗ੍ਰਾਮ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ। ਬਾਕੀ ਦੀਆਂ ਹੋਰ ਵੀਡੀਓ ਦੇਖਣ ਲਈ ਜਾਂ ਜੋ non stop M C Q series ਚੱਲ ਰਹੀ ਹੈ ਉਸ ਨੂੰ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਦੀ ਪਲੇਲਿਸਟ ਤੇ ਜਾ ਕੇ ਦੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੇ ਉੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾਇਓ ਔਰ ਵੀਡੀਓ ਆਪਣੇ ਸਾਥੀਆਂ ਤੱਕ ਸ਼ੇਅਰ ਜ਼ਰੂਰ ਕਰਨਾ। Thank you so much.